ਹਾਂਜੀ ਗਾਇਸ, ਗੱਡੀ ਕਵਰ ਕਰ ਦਿੱਤੀ ਹੈ। ਇਹ ਤੁਹਾਨੂੰ ਹੁਣ ਜਦੋਂ ਕੱਪੜਾ ਲਾਵਾਂਗੇ ਉਦੋਂ ਦਿਖਾਵਾਂਗੇ ਕਿਹੜੀ ਗੱਡੀ ਹੈ। ਲੱਗ ਲੱਗ ਹਾਂਜੀ, ਲੈ ਲਈ ਮਠਿਆਈ ਜੀ।
इस पंजाब में थोड़ी सी बारिश हो जाए, ਪੰਜਾਬ ਦੀਆਂ ਨਹਿਰਾਂ ਮੁੜ ਮੁੜ ਯਾਦ ਸਤਾਵੇ ਰੋੜਾ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ। Welcome ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਮੈਂ ਜਾ ਰਿਹਾ ਨਵੀਂ ਗੱਡੀ ਲੈਣ ਤੇ ਇਹ ਸਰਪ੍ਰਾਈਜ਼ ਹੀ ਹੈ, ਮਤਲਬ ਕਿਹੜੀ ਗੱਡੀ ਲੈਣੀ ਹੈ ਇਹ ਤੁਹਾਨੂੰ ਉੱਥੇ ਜਾ ਕੇ ਪਤਾ ਲੱਗੂਗਾ। ਤੇ ਮੈਂ ਇਕੱਲਾ ਹੀ ਆ, ਮਤਲਬ ਘਰ ਦੇ ਹਰਪ੍ਰੀਤ ਹੋਣਾਂ ਨਹੀਂ ਚੱਲੇ ਹੈਗੇ, ਮੈਂ ਹੀ ਜਾਣਾ ਆ। ਤੇ ਭੁਲੱਥ ਤੋਂ ਜਾਣਾ ਮਾਸੀ ਹੋਣਾਂ ਨੇ ਨਾਲ, ਤੇ ਉੱਥੋਂ ਪਹਿਲਾਂ ਗੱਡੀ ਆਪਣੀ ਵਾਸ਼ ਕਰਨ ਦੇਣੀ ਆਪਾਂ ਇੱਥੇ ਭੁਲੱਥ ਹੀ, ਮੁੰਡੇ ਯਾਰ ਦੋਸਤ ਜਿਹੜਾ ਬ੍ਰਦਰ ਸਰਵਿਸ ਸਟੇਸ਼ਨ ਹੈ ਜਿਨ੍ਹਾਂ ਦਾ, ਰਾਣੇ ਹੋਣਾਂ ਦਾ, ਉਹਨਾਂ ਨੂੰ ਗੱਡੀ ਪਹਿਲਾਂ ਵਾਸ਼ ਕਰਕੇ ਦੇ ਕੇ ਉੱਥੋਂ ਜਾਣਾ ਆ ਬੱਸ ਤੇ, ਤੇ ਨਾਲ ਮਾਸੀ ਹੋਣਾਂ ਨੇ ਜਾਣਾ ਆ, ਤੇ ਉਹਨਾਂ ਨੂੰ ਨਾਲ ਖੜ ਕੇ ਤੇ ਜਾ ਰਹੇ ਆ ਜਲੰਧਰ। ਸਾਰਾ ਕੁਝ ਹੋ ਗਿਆ ਆ, ਬੁਕਿੰਗ ਕਰਵਾਤੀ ਸੀ। ਮਤਲਬ ਮਾਸੀ ਦਾ ਮੁੰਡਾ ਜਿਹੜਾ ਇੱਥੋਂ ਜਲੰਧਰ ਵਾਲਾ ਆ, ਲਾਲੀ ਭਾਜੀ ਹੋਣਾਂ, ਉਹਨਾਂ ਨੇ ਸਾਰਾ ਕੁਝ ਓਕੇ ਕਰਵਾਤਾ ਆ। ਤੇ ਹੁਣ ਜਾ ਕੇ ਬਸ ਅਸੀਂ ਗੱਡੀ ਲੈ ਕੇ ਆ ਜਾਣਾ ਫੋਟੋ ਫੋਟੋ ਖਿਚਾ ਕੇ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਕਿਹੜੀ ਗੱਡੀ ਏ, ਜਾ ਕੇ ਪਤਾ ਲੱਗਣਾ। ਕਰਤਾਰਪੁਰ ਬਾਜ਼ਾਰ ਦਾ ਦੇਖ ਲਓ ਹਾਲ ਜੀ, ਫਰਨੀਚਰ ਬਾਜ਼ਾਰ ਭਰਿਆ ਪਿਆ। ਅਸੀਂ ਆਟੋ ਤੇ ਆ ਗਏ ਆ ਇੱਥੇ ਗਾਇਸ, ਆਟੋ ਤੇ ਇੱਥੇ ਪਹੁੰਚ ਗਏ ਆ। ਹੁਣ ਇੱਥੋਂ ਆਟੋ ਕਰਾ ਕੇ ਅਸੀਂ ਜਾਣਾ ਹੈ, ਕਰਤਾਰਪੁਰ ਆ ਗਏ ਆ, ਹੁਣ ਇੱਥੋਂ ਅਸੀਂ ਜਾਣਾ ਹੈ ਜਲੰਧਰ ਨੂੰ। ਹਾਂਜੀ ਹਾਂਜੀ, ਇੱਥੇ ਮਿਲ ਗਿਆ ਆਟੋ, ਇਹ ਜਾਏਗਾ ਨਕੋਦਰ ਚੌਂਕ। ਆਪਾਂ ਜੇ ਬੱਸ ਸਟੈਂਡ ਜਾਂਦੇ ਤੇ ਬੱਸ ਸਟੈਂਡ ਤੋਂ ਫੇਰ ਆਪਾਂ ਨੂੰ ਆਟੋ ਕਰਾਉਣਾ ਪੈਣਾ ਸੀ, ਇਸ ਕਰਕੇ ਅਸੀਂ ਇੱਥੋਂ ਹੀ ਆਟੋ ਕਰਾ ਲਿਆ ਆ। ਇਹ ਸਿੱਧਾ ਨਕੋਦਰ ਚੌਂਕ ਜਾਏਗਾ, ਉੱਥੋਂ ਆਉਂਦੇ ਵਾਰੀ ਵਾਪਸ ਅਸੀਂ ਗੱਡੀ ਤੇ ਆਉਣਾ ਆ।
ਆਂਦੇ ਵਾਰੀ ਗੱਡੀ ਤੇ ਆਣਾ ਹੁਣ, ਕੋਈ ਗੱਲ ਨਹੀਂ,
ਇੰਨਾ ਚਿਰ ਕਰ ਲਓ ਥੋੜਾ ਜਿਹਾ ਆਟੋ ਤੇ। ਹਾਂਜੀ ਗਾਇਸ, ਗੱਡੀ ਕਵਰ ਕਰ ਦਿੱਤੀ ਹੈ। ਇਹ ਤੁਹਾਨੂੰ ਹੁਣ ਜਦੋਂ ਕੱਪੜਾ ਲਾਵਾਂਗੇ ਉਦੋਂ ਦਿਖਾਵਾਂਗੇ ਕਿਹੜੀ ਗੱਡੀ ਹੈ। ਸਰਪ੍ਰਾਈਜ਼ ਹੀ ਅੱਜ। ਇਹ ਗੱਡੀ ਲਈ ਹੁਣ ਮਾਸੀ ਹੋਣਾਂ ਨੇ, ਭਾਬੀ ਹੋਣਾਂ ਨੇ। ਰੈਡੀ ਕਰਵਾਤੀ ਸੀ ਭਾਜੀ ਨੇ ਆਣ ਕੇ, ਪੇਪਰ ਵਰਕਿੰਗ ਸਾਰਾ ਕੁਝ ਰੈਡੀ ਕਰਵਾਤਾ ਸੀ ਇਹਨਾਂ ਨੇ। ਨੰਬਰ ਨੰਬਰ ਲੱਗ ਗਿਆ ਆ ਸਾਰਾ ਕੁਝ। ਲਾਈਟਾਂ ਚਲਾਤੀਆਂ, ਬੰਦ ਸੀ ਪਹਿਲਾਂ। ਕੇਕ ਆ ਗਿਆ ਗਾਇਸ, ਓਪਨ ਕਰ। ਹਾਂਜੀ, ਖੋਲ ਖੋਲੋ ਲਾਈਨ ਚ।
ਹੋ ਗਏ ਭਾਬੀ ਹੁਣ। ਉਹ ਚੱਕ ਵੀ ਦਿੱਤਾ ਜੋ। ਖਲੋਣ ਵੀ ਨਹੀਂ ਦਿੱਤਾ ਇਹਨੇ। ਫੜੋ ਜੈਸਕੀ। ਲਓ। ਇਹ ਚ ਪਾ ਲਓ ਨਾ ਪਲੇਟ ਚ, ਉਹ ਮੂੰਹ ਮਿੱਠਾ ਕਰਾ ਦੇਣਾ। ਤੂੰ ਵੀ ਖਵਾ ਨਾਲ ਜੈਸਕੀ। ਗਾਇਸ, ਬਰੀਜਾ ਲਈ, ਬਰੀਜਾ ਭਾਜੀ ਹੋਣਾ ਨੇ। ਮੱਲੀ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ। ਵਿੱਚ ਚੱਕ ਲਓ। ਆ ਇੱਧਰ ਮਾਸੀ, ਇੱਧਰ ਫੜ ਲਓ। ਆ
ਮੈਨੂੰ ਫੜਨੀ ਨਹੀਂ ਆਉਣੀ।
ਇੱਦਾਂ ਫੜ ਲਓ ਬਸ।
ਗਿਨੀ ਆ ਤੇ ਇੱਧਰ।
ਗਿੰਨੀ, ਇੱਧਰ ਆ।
ਮੈਂ ਤੇਰੇ ਨਾਲ ਖਲੋਣਾ।
ਆ ਫੜ।
ਆ ਫੜ, ਇੱਧਰ ਚਾ ਬਣਾ।
ਵੀਡੀਓ ਬਣਨ ਦੀ ਹੈ।
ਬਣਾਈ ਨਾ ਮਾੜੀ ਜਿਹੀ ਨਾਲ ਨਾਲ।
ਨਹੀਂ, ਉਧਰ ਹੋਵੇ, ਉਧਰਲੇ ਪਾਸੇ ਤੂੰ ਹੋ ਜਾ।
ਇਧਰੋਂ ਬਣਾ।
ਵਾਹ ਨੀ, ਚੱਲ ਕੇ ਨਹੀਂ ਤੂੰ ਉਧਰ।
ਵੱਡਿਆ ਹੋ ਗਿਆ। ਉਹ ਤੇ ਟੈਂਪੋ 'ਚ ਉਤਰੇ ਤੇ ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਮੇਰੇ ਬਰਾਬਰ ਹੋ ਗਏ, ਚਿਰ ਬਾਅਦ ਮਿਲਿਆ ਨਾ।
ਲੈ ਬਣਾਵਾਂ, ਬਹਿ ਜਾ ਤੂੰ। ਬਹਿ ਜਾ, ਬਹਿ ਹੁਣ ਤੂੰ। और ਜੇ ਬੈਠ ਚੁੱਕੀ ਹੈ, ਚੱਲ ਹੁਣ ਚਲਾ ਵੀ। ਚਲਾਣੀ ਨਹੀਂ ਆਂਦੀ? ਕਿਉਂ ਨਹੀਂ ਆਂਦੀ ਚਲਾਣੀ? ਪਹਿਲਾਂ ਚਲਾਣੀ ਤਾਂ ਸਿੱਖ ਲੈਣੀ ਸੀ ਗੱਡੀ ਲੈ ਲਈ।
ਲਵਲੀ ਵਾਲਿਆਂ ਦੇ ਗੱਡੀ ਲਈ ਤੇ ਲਵਲੀ ਵਾਲਿਆਂ ਦੇ ਡੱਬੇ ਲੈਣੇ। ਲਵਲੀ ਸਵੀਟ ਆ ਗਏ, ਹੁਣ ਇੱਥੋਂ ਲਈਏ ਮਿੱਠਾ ਮਿੱਠਾ। ਲੱਗ ਲੱਗ ਹਾਂਜੀ, ਲੈ ਲਈ ਮਠਿਆਈ ਜੀ। ਆ ਗਏ ਡੱਬੇ ਆਪਣੇ। ਯਾਰ ਇਹ ਤਾਂ ਕਾਪੀਰਾਈਟ ਆਇਆ ਨਾ।
ਅੱਛਾ, ਆਹੋ, ਬੰਦ ਕਰ ਦੋ। ਓ ਯਾਰ, ਬੰਦ।
ਟਾਇਰ ਧਵਾ ਕੇ ਖੜਾ ਨੇ ਗੱਡੀ ਦੇ।
ਟਾਇਰ ਧੋਤੇ ਜਾ ਰਹੇ ਨੇ। ਉਹ ਲੈ ਭਾਈ, ਓਮ ਫੋ। गाइस, आप लोग देख सकते हैं, ਪੰਜਾਬ ਦੀਆਂ ਨਹਿਰਾਂ ਮੁੜ ਮੁੜ ਯਾਦ ਸਤਾਵੇ, ਪੰਜਾਬ ਦੀਆਂ ਨਹਿਰਾਂ।
ਇਹ ਮੇਰਾ।
इस पंजाब में थोड़ी सी बारिश हो जाए, ਪੰਜਾਬ ਦੀਆਂ ਨਹਿਰਾਂ ਮੁੜ ਮੁੜ ਯਾਦ ਸਤਾਵੇ, रोडा पे बन जाती हैं नहरां। देख सकते हैं आप, नई गाड़ी धुलवा के लेके जा रहे हैं हम। टायर इसके पूरे धुल चुके हैं।
ਉਹਨਾਂ ਨੇ ਧੋਤੇ ਨਹੀਂ ਹੈ ਨਾ।
उन्होंने धोई नहीं अच्छे से भाई, कंपनी वालों ने।
ਇਹ ਫੇਰ ਲੱਗਦਾ।
आगे लगता है फिर पंजाब की ਨਹਿਰਾਂ ਮੁੜ ਮੁੜ याद सताएंगी। आगे एक और नहर है। ओ भाई।
ਉਹ ਤੇਜ਼ ਆਉਂਦੇ ਆ, ਦਾਦਾ ਹੋ ਗਿਆ, ਕਹਿੰਦਾ ਗੱਡੀ ਧੁੱਪ ਜਾਏਗੀ।
ਆਹ ਛਾਲਾਂ ਮਾਰਦੀ ਆਸੇ ਪਾਸੇ।
आप लोग देख सकते हैं।
ਟਰੈਕਟਰ ਕਿੱਦਾਂ ਆਉਂਦਾ।
ਪੰਜਾਬ ਦੀਆਂ ਨਹਿਰਾਂ वो देख सकते हैं।
ਆਹੋ, ਕਿੱਦਾਂ ਭਜਾਉਂਦੇ ਆ।
ਪੰਜਾਬ ਦੀਆਂ ਨਹਿਰਾਂ ਦੇਖ सकते हैं।
ਆ ਵੇਖੋ ਜਲੰਧਰ ਸ਼ਹਿਰ ਦਾ ਹਾਲ।
ਉਹ ਭਾਈ ਹੌਲੀ ਲੈ ਗਿਆ ਯਾਰ, ਨਵੀਂ ਗੱਡੀ ਏ। ਇਹ ਪੰਜਾਬ ਦੀਆਂ ਨਹਿਰਾਂ ਗੱਡੀਆਂ ਧੋ ਦਿੰਦੀਆਂ ਨੇ ਪੂਰੀਆਂ।
ਵੀ ਨਹਿਰਾਂ ਵੇਖ ਲੈ।
ਸੜਕ ਤੇ ਬੀਚ ਬਣੀ।
सड़क पे बीच बनी हुई है गाइस, ये देख सकते हैं।
ਪਹੁੰਚ ਗਏ ਆ ਰਾਹ 'ਚ। ਲੱਭ ਗਏ, ਲੱਭ ਗਏ।
इधर लगता है जोना लगवाना पड़ेगा गाइस।
ਹਾਂ, ਇੱਥੇ ਮਿਲ ਗਿਆ। 350।
ओ भाई, ओ भाई।
350 ਕਿ 450? ਪਿੰਜਰਾ ਨਹੀਂ ਲਿਆ, ਲਿਫਾਫੇ 'ਚ ਪਾ ਗਿਆ ਵਾ, ਉਹਨੂੰ ਫੜਿਆ ਮੈਂ। ਉੱਪਰੋਂ ਉਹਦਾ ਮੂੰਹ ਖੋਲ੍ਹੇ ਆ ਤੇ ਉੱਪਰੋਂ ਕੁੰਡੀ ਜਿਹੀ 'ਚ ਉਂਗਲ ਫਸਾਈ ਆ। ਸ਼ੀਸ਼ੇ ਬੰਦ ਨੇ। ਮੈਂ ਕਿਹਾ ਪਿੰਜਰੇ ਦਾ 300 ਲਾਵਾਂ ਫੇਰ, 350 ਤੋਂ ਘੱਟ ਪਿੰਜਰਾ ਨਹੀਂ ਤੇ ਮੈਂ ਕਿਹਾ ਘਰ ਏਡਾ ਬੜਾ ਪਿੰਜਰਾ ਸਾਡਾ, ਇਹਨੂੰ ਫੇਰ ਸੁੱਟਾਂਗੇ।
ਪੰਜਾਬ ਦੀਆਂ ਨਹਿਰਾਂ।
ਤੇ ਫਿਰ ਮੈਂ ਲਿਫਾਫੇ 'ਚ ਪਵਾ ਲਿਆ।
ਉਹ ਫੇਰ ਵਾਪਸ ਲੈ।
ਉਹ ਜਾਣ ਕੇ ਫੇਰ ਲੈ ਕੇ।
ਹਾਂ।
ਹੈਂ?
ਮਿੱਟੀ ਮੁੱਟੀ ਲੱਥ ਜਾਏਗੀ ਨਾ ਤੇਰਾ ਤੋਂ।
ਕਿੱਦਾਂ?
ਹੁੰਦਾ ਪੂਰੀ ਤੇਜ਼ ਹੈ।
ਹੁਣ ਆਈ ਕਿੱਦਾਂ?
ਕਰਦਾ ਬੰਦ।
ਕਰਦੇ ਕਰਦੇ। ਗੁਰਦੁਆਰਾ ਸਾਹਿਬ ਮੱਥਾ ਟੇਕਦੇ ਪਏ, ਗੁਰਦੁਆਰੇ ਬੰਦ ਹੈ, ਸ਼ਾਮੀਂ ਆਣ ਕੇ ਡੱਬਾ ਚੜ੍ਹਾ ਕੇ ਨਾ ਅਰਦਾਸ ਕਰਾ ਜਾਣਗੇ। ਅਜੇ ਬਾਹਰੋਂ ਮੱਥਾ ਟੇਕ ਲਿਆ।
ਹੈਲੋ ਗਾਇਸ, ਆਪਾਂ ਘਰ ਆ ਚੁੱਕੇ ਹਾਂ ਅਭੀ। ਹੁਣ ਗਾਇਸ ਗਿੰਨੀ ਤੇਲ ਚੋਏਗੀ ਆ ਗਏ।
ਤੇ ਉਹਨੂੰ ਸ਼ਗਨ ਨਹੀਂ ਦੇਣਾ? ਤੇਲ ਚਵਾਈ ਦੇਣਾ।
ਕੋਈ ਨਹੀਂ, ਸ਼ਗਨ ਹੀ ਤੇ ਹੈ।
ਕੱਢ ਕੇ ਦੇ।
ਹਾਂਜੀ, ਉਹਨਾਂ ਨੂੰ ਕਹੋ ਆਇਓ ਛੇਤੀ। ਆਉਣ ਲੱਗੇ ਗਾਇਸ। ਲਓ ਗਾਇਸ।
ਤੇਲ ਚਵਾਈ ਮਿਲਣ ਲੱਗੀ ਉਹਨੂੰ।
ਤੇਲ ਚਵਾਈ ਮਿਲਣ ਲੱਗੀ, ਪਹਿਲਾਂ ਹੀ ਪੈਸੇ ਲੈਣ ਨੂੰ ਤਿਆਰ ਏ।
ਪੈਸੇ ਲੈਣ ਨੂੰ ਤਿਆਰ ਹੋ ਗਈ।
ਹੋਰ ਹੋ ਗਈ ਪੈਸੇ ਲੈਣ ਨੂੰ ਤਿਆਰ। ਬਣਾਓ। ਜਾਣ ਦੋ ਐਂਟਰੀ।
ਬਣਾਈ ਆ? ਮੇਰੀ ਬਣਾਈ ਆ।
ਹੋ ਗਈ ਗਾਇਸ ਘਰੇ ਐਂਟਰੀ। ਓਏ ਜਾਣ ਦੋ।
ਆਂਦੋ, ਆਂਦੋ, ਆਂਦੋ। ਗਾਇਸ, ਹੁਣ ਅਸੀਂ ਲੱਗੇ ਗੱਡੀ ਲਵਾਉਣ। ਆਂਦੋ, ਆਂਦੋ, ਆਂਦੋ। ਬਸ। ਇਹ ਗੱਡੀ ਚ ਗਈ ਹੁਣ ਲੱਗ।
ਨਿਕਲਣਾ ਵੀ ਔਖਾ ਹੈ। ਹਾਂਜੀ ਗਾਇਸ, ਹੁਣ ਭਾਬੀ ਹੋਣਾਂ ਨੂੰ ਘਰੇ ਛੱਡ ਕੇ, ਗੱਡੀ ਛੱਡ ਕੇ, ਉਹਨਾਂ ਦੀ ਆਪਣੀ ਗੱਡੀ ਸਰਵਿਸ ਸਟੇਸ਼ਨ ਦਿੱਤੀ ਸੀ ਧੁੱਪਣੇ, ਧੁੱਪ ਗਈ ਸੀ ਸਾਰੀ, ਧਵਾ ਧੂ ਕੇ ਤੇ ਮਤਲਬ ਉਹਨਾਂ ਨੇ ਲਾਈ ਸੀ ਗੱਡੀ ਆਪਣੀ। ਤੇ ਹੁਣ ਉੱਥੋਂ ਹੋ ਕੇ ਵਾਪਸ ਤੇ ਨਰਾਲੇ ਥਾਣੀ ਆਏ, ਕਿਉਂਕਿ ਇੱਧਰੋਂ ਰਸਤਾ ਵਿੱਚੋਂ ਦੀ ਆਈ ਜੇ ਖਰਾਬ ਹੈ, ਉੱਥੋਂ ਗੱਡੀ ਫੇਰ ਗੰਦੀ ਹੋ ਜਾਣੀ, ਕੋਈ ਫਾਇਦਾ ਨਹੀਂ ਸੀ। ਤੇ ਹੁਣ ਆਪਣੇ ਅੱਡੇ, ਕੁੱਕਿਆਂ ਅੱਡੇ ਪਹੁੰਚ ਗਏ ਆ। ਤੇ ਮੈਂ ਸਗੋਂ ਉੱਧਰ ਦੀ ਬਚਾਈ ਹੈ ਕਿ ਗੱਡੀ ਗੰਦੀ ਨਾ ਹੋ ਜੇ, ਤੇ ਮੈਂ ਉੱਧਰ ਦੀ ਨਹੀਂ ਆਇਆ, ਨਰਾਲੇ ਵੱਲੋਂ ਘੁੰਮ ਕੇ ਆਇਆ। ਤੇ ਆਪਣੇ ਅੱਡੇ ਤੇ ਦੇਖ ਲਓ ਕੀ ਹਾਲ ਹੈ ਸਾਡੇ, ਇੱਥੋਂ ਫੇਰ ਗੰਦੀ ਹੋ ਜਾਣੀ। ਕਿੰਨੀ ਕੁ ਬਚਾ ਲਾਂਗੇ ਗੱਡੀ, ਦੱਸੋ ਹੁਣ? ਟਾਇਰ ਕਿੰਨੇ ਕੁ ਬਚਾ ਲਾਂ? ਹਾਂਜੀ ਗਾਇਸ, ਘਰ ਆ ਗਿਆ ਮੈਂ ਤੇ ਆਣ ਕੇ ਇਹਨਾਂ ਲਈ ਲਿਆਂਦੇ ਸੀ ਮੈਂ ਸਮੋਸੇ, ਸਮੋਸੇ ਖਾ ਲਏ ਆ। ਤੇ ਜਿਹੜਾ ਆਪਾਂ ਨਵੀਂ ਗੱਡੀ ਦੀ ਖੁਸ਼ੀ 'ਚ ਲਿਆਂਦਾ ਡੱਬਾ, ਡੱਬਾ ਖੋਲ੍ਹ ਕੇ ਵੀ ਇਹ ਸੁੱਤਾ ਸੀ ਤੇ ਅਸੀਂ ਉੱਧਰ ਰਸੋਈ 'ਚ ਸੀ ਤੇ ਬਾਊ ਜੀ ਉੱਠ ਕੇ ਤੇ ਲੱਗਾ ਕਲਾਕੰਦ ਖਾਣ ਕੱਲਾ ਹੀ। ਰੋਇਆ ਵੀ ਹੈ ਨਹੀਂ, ਅੱਗੇ ਉੱਠ ਕੇ ਰੋਂਦਾ ਆ। ਅੱਜ ਫਿਰ ਰੋਣਾ ਕਾਹਤੋਂ ਸੀ, ਖਾਣ ਨੂੰ ਚੀਜ਼ਾਂ ਹੈਗੀਆਂ ਸੀ। ਫਰੂਟੀ ਲੈ ਆਂਦੀ ਸੀ ਨਾਲ ਇਹਦੇ ਲਈ ਮੈਂ। ਮੈਂ ਕਿਹਾ ਫਰੂਟੀ ਦਾ ਸ਼ੌਕੀਨ ਏ ਪੀਣਾ। ਤੇ ਬਾਕੀ ਇੱਥੇ ਕਰਦੇ ਆਪਾਂ ਅੱਜ ਦੇ ਵਲੋਗ ਦੀ ਸਮਾਪਤੀ। ਉਮੀਦ ਹੈ ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਹੋਏਗਾ। ਸਾਰੇ ਜਾਣੇ ਕਮੈਂਟ ਕਰਿਓ, ਵਧਾਈਆਂ ਦਿਓ ਸਾਰੇ ਜਾਣੇ ਨਵੀਂ ਗੱਡੀ ਦੀਆਂ। ਓਕੇ, ਬਾਏ ਬਾਏ, ਰੱਬ ਰਾਖਾ।